ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਮਸ਼ੀਨ ਦੀ ਕਢਾਈ ਵਾਲਾ ਸੂਟ ਲੈ ਕੇ ਆਏ ਹਾਂ। ਦੇਖੋ, ਜੇ ਤੁਸੀਂ ਵੀ ਤਿਆਰ ਕਰਵਾਉਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ ਤੇ ਸਿਲਾਈ ਵੀ ਸਾਥੋਂ ਕਰਵਾ ਸਕਦੇ ਹੋ। ਦੇਖੋ, ਆਹ ਕਲਰ ਹੈ ਇਹਦਾ, ਮਸਟਰਡ ਕਲਰ, ਥੋੜ੍ਹਾ ਜਿਹਾ ਫਿੱਕਾ ਦਿਸਦਾ, ਮਸਟਰਡ ਕਲਰ ਹੈ। ਤੇ ਇਹਦੇ ਘੇਰੇ ਤੇ ਆ ਦੇਖੋ, ਚਾਕ ਤੇ ਇੱਥੋਂ ਘੇਰੇ ਤੋਂ ਜਾਂਦਾ ਇੱਧਰ ਨੂੰ ਬੂਟਾ ਐਡਾ, ਚਾਕਾਂ ਤੋਂ ਥੋੜ੍ਹਾ ਜਿਹਾ ਬਸ ਥੱਲੇ ਇੱਥੇ ਚਾਕ ਇਹਦੇ ਖਤਮ। ਤੇ ਇੱਕ ਇਹਦਾ ਇੱਥੇ ਇਸ ਪਾਸੇ ਹੈ, ਦੇਖੋ ਇਸ ਲੋਟ। ਤੇ ਜੇ ਤੁਸੀਂ ਸਾਥੋਂ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਤਿਆਰ ਕਰਵਾ ਸਕਦੇ ਹੋ, ਸਿਲਾਈ ਵੀ ਕਰਾ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਇਹ ਇਹਦੀਆਂ ਬਾਹਾਂ ਤੇ ਹੈ ਤੇ ਇਹ ਪਾਈਪਿੰਗ ਲਾਈ ਹੋਈ ਹੈ ਦੇਖੋ, ਤੇ ਇਹਦੇ ਪੋਟਲੀ ਬਟਨ ਲਾਏ ਆ ਦੇਖੋ ਗਲੇ ਤੇ। ਆਹ ਕਲਰ ਹੈ ਮਸਟਰਡ ਜਿਹਾ ਕਲਰ ਦੇਖੋ, ਤੇ ਇਹਦੇ ਨਾਲ ਦੇ ਹੀ ਬਟਨ ਲਾਏ ਆ, ਜਿਹੜੀ ਆ ਫੁੱਲ ਬਣਾਏ ਹੋਏ ਆ। ਤੇ ਇਹਦੇ ਪਾਈਪਿੰਗ ਲਾਈ ਹੈ, ਚਾਕਾਂ ਦੇ ਵੀ ਪਾਈਪਿੰਗ ਲਾਈ ਹੈ ਦੇਖੋ। ਤੇ ਹੁਣ ਇਹਦੀ ਸਲਵਾਰ ਦਿਖਾਉਂਦੇ ਆ ਤੁਹਾਨੂੰ, ਹੁਣ ਇਹਦੀ ਸਲਵਾਰ ਦਿਖਾਉਂਦੇ ਆ। ਦੇਖੋ, ਇਹਦੀ ਸਲਵਾਰ ਆ, ਪਹੁੰਚਿਆਂ ਤੇ ਵਰਕ ਕੀਤਾ ਹੋਇਆ ਦੇਖੋ, ਇਹਦੇ ਨਾਲ ਇਹ ਸਲਵਾਰ ਤੇ ਦੁਪੱਟਾ, ਇਹ ਦੁਪੱਟਾ ਇਹ ਪਹਿਲਾਂ ਦਾ ਪਿਆ ਸੀ ਪਏ ਦੁਪੱਟੇ ਤੇ ਦੇ ਨਾਲ ਇਹ ਬਣਵਾਇਆ, ਸੂਟ ਤਿਆਰ ਕਰਵਾਇਆ। ਦੁਪੱਟੇ ਦੇ ਨਾਲ ਦੁਪੱਟਾ ਪਹਿਲਾਂ ਦਾ ਪਿਆ ਹੋਇਆ ਸੀ। ਤੇ ਇਹ ਜਿਹੜੀ ਇਹ ਬੂਟੀ ਹੈ, ਇਹੀ ਇਹਦਾ ਕਲਰ ਹੈ। ਇਹ ਥੋੜ੍ਹਾ ਜਿਹਾ ਫਿੱਕਾ ਦਿਸ ਰਿਹਾ ਇਹ 'ਚ। ਇਹ ਜਰੀ ਦੀਆਂ ਬੂਟੀਆਂ ਮਸਟਰਡ ਕਲਰ ਦੀਆਂ, ਇਹ ਇਸ ਨਾਲ ਦਾ, ਤੇ ਇਹ 'ਚ ਇਹ ਫੁੱਲ ਪਾਏ ਆ ਫਿਰ। ਇਹ ਮਸਟਰਡ ਕਲਰ ਹੈ, ਨਾਲ ਮੈਚਿੰਗ ਕੀਤਾ। ਤੇ ਜੇ ਤੁਹਾਡੇ ਕੋਲ ਦੁਪੱਟਾ ਪਿਆ ਹੋਵੇ, ਤੁਸੀਂ ਦੁਪੱਟਾ ਦੇ ਕੇ ਵੀ ਤਿਆਰ ਕਰਵਾ ਸਕਦੇ ਹੋ। ਜੇ ਤੁਸੀਂ ਉਹ ਮਸ਼ੀਨੀ ਜਾਂ ਹੈਂਡ ਵਰਕ ਜਾਂ ਤੁਸੀਂ ਪੇਂਟ ਕਰਵਾਉਣਾ ਸੂਟ ਤਾਂ ਸਾਨੂੰ ਆਰਡਰ ਦੇ ਸਕਦੇ ਹੋ, ਕਿਉਂਕਿ ਅੱਗੇ ਵਿਆਹਾਂ ਦਾ ਸੀਜ਼ਨ ਆਊਗਾ, ਫਿਰ ਪਹਿਲਾਂ ਤਿਆਰ ਕਰਵਾਏ ਹੋਣ ਤਾਂ ਫਿਰ ਹੀ। ਇਹ ਗਰੀਨ ਕਲਰ ਪਾਇਆ ਹੋਇਆ ਇਹ 'ਚ, ਸਰਦਈ ਤੇ ਇਹਦਾ ਪਾਇਆ, ਤੇ ਸਾਥੋਂ ਤੁਸੀਂ ਤਿਆਰ ਕਰਵਾ ਸਕਦੇ ਹੋ। ਮਸ਼ੀਨ ਵਰਕ ਵਾਲੇ ਵੀ ਸਿਲਾਈ ਕਰਾਉਣੀ ਹੈ, ਸਿਲਾਈ ਵੀ ਕਰਵਾ ਸਕਦੇ ਹੋ, ਤੇ ਪੇਂਟ ਕਰਵਾਉਣਾ ਤੇ ਉਹ ਵੀ ਕਰਵਾ ਸਕਦੇ ਹੋ। ਤੇ ਜੇ ਕੋਟਨ ਦੇ ਸੂਟ ਲੈਣੇ ਆ ਸਾਥੋਂ, ਕੋਟਨ ਦੇ ਸੂਟ ਵੀ ਲੈ ਸਕਦੇ ਹੋ। ਅੱਗੇ ਸਾਡੀਆਂ ਵੀਡੀਓ ਪਾਈਆਂ ਹੋਈਆਂ, ਤੁਸੀਂ ਉਹ ਵੇਖ ਸਕਦੇ ਹੋ ਚੈਨਲ 'ਤੇ ਜਾ ਕੇ। ਚਲੋ ਜੀ, ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਤੇ ਸਾਨੂੰ ਤੁਸੀਂ ਆਰਡਰ ਜ਼ਰੂਰ ਕਰੋ।
ਭਾਵੇਂ ਕੋਟਨ ਦੇ ਸੂਟਾਂ ਦਾ ਆਰਡਰ ਦਿਓ, ਭਾਵੇਂ ਪੇਂਟ ਵਾਲਿਆਂ ਦਾ ਦਿਓ ਅਤੇ ਇਹਨਾਂ ਦਾ ਕਢਾਈ ਵਾਲਿਆਂ ਦਾ ਵੀ, ਅਤੇ ਅਸੀਂ ਤੁਹਾਨੂੰ ਤਿਆਰ ਕਰਕੇ ਦੇ ਦਿਆਂਗੇ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।